ਜੀ ਹਾਂ, ਇਸ ਵਾਰ ਆਪਾਂ ਫਿਰ ਖਲੋਤੇ ਹਾਂ ਜੰਡਿਆਲਾ ਗੁਰੂ ਦੇ ਜੀਟੀ ਰੋਡ ਤੋਂ ਉੱਪਰ, ਜਿੱਥੇ ਕਿ ਅੱਜ ਫੇਰ ਜਿਹੜੀ ਆ ਗੋਲੀ ਜਿਹੜੀ ਉਹ ਚੱਲੀ ਆ। ਗੋਲੀ ਚੱਲਣਾ ਜੰਡਿਆਲਾ ਦੀ ਆਮ ਗੱਲ ਹੋ ਚੁੱਕੀ ਆ। ਮੈਂ ਆਪਣੇ ਕੈਮਰਾਮੈਨ ਦਿਖਾ ਦੂੰਗਾ, ਦੁਕਾਨ ਦਿਖਾ ਰਹੇ। ਇਹ ਸੁਰਿੰਦਰ ਕਰਿਆਨਾ ਸਟੋਰ, ਜਿਨ੍ਹਾਂ ਨੂੰ ਪਿੱਛੇ ਫਰੋਤੀਆਂ ਦੀ ਜਿਹੜੀ ਕਾਲਸ, ਥ੍ਰੈਟਸ ਆ ਰਹੀਆਂ ਸੀਆਂ, ਅੱਜ ਇਹ ਛੋਟੇ ਸ਼ੋਰੂਮ ਇਹਨਾਂ ਦਾ ਉਹਨਾਂ ਦਾ, ਤੇ ਅੱਜ ਇੱਥੇ ਇੱਕ ਮੁਲਾਜ਼ਮ ਜਿਹੜਾ ਵਾ, ਇਹ ਕੋਈ ਦੁਕਾਨਦਾਰ ਇਹਨਾਂ ਨੂੰ ਮਾਲ ਲਾਉਣ ਆ ਰਿਹਾ ਸੀ। ਤਿੰਨ ਅਣਪਛਾਤਿਆਂ ਵੱਲੋਂ ਤਿੰਨ ਅਣਪਛਾਤਿਆਂ ਵੱਲੋਂ ਜਿਹੜੀ ਇਹ ਗੋਲੀ ਉਹ ਚਲਾਈਆਂ ਗਈਆਂ, ਦੋ ਫਾਇਰ ਕੀਤੇ ਆ ਔਰ ਉਹ ਜਿਹੜੀ ਗੋਲੀ ਆ, ਜਿਹੜਾ ਸਮਾਨ ਲਗਾਉਣ ਆਇਆ ਸੀ, ਉਹਦੀ ਪੱਟ ਤੇ ਲੱਗੀ ਆ ਔਰ ਇਹ ਖੂਨ ਨਾਲ ਲਥਪਥ ਹੋ ਕੇ ਮੌਕੇ ਦੇ ਉੱਪਰ ਪੀਸੀਆਰ ਪਹੁੰਚ ਗਈ ਹੈ। ਐਸਐਚਓ ਸਾਹਿਬ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਇੱਥੇ ਦੱਸਣਾ ਜ਼ਰੂਰੀ ਹੈ ਕਿ ਉਹ ਤਿੰਨ ਜਾਣੇ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀ, ਇਹ ਸ਼ਹਿਰ ਥਾਣੀ ਜੰਡਿਆਲੇ ਥਾਣੀ ਆਇਆ ਔਰ ਨਹਿਰ ਨੂੰ ਉਹ ਚੱਲ ਗਏ ਆ ਔਰ ਮੂੰਹ ਉਹਨਾਂ ਦੇ ਵੱਜੇ ਸੀ। ਇੱਕੋ ਮੋਟਰਸਾਈਕਲ ਦੇ ਉੱਪਰ ਤਿੰਨ ਜਾਣੇ ਜਿਹੜੇ ਆ ਸਪਲੈਂਡਰ ਨਾਲ। ਜੰਡਿਆਲਾ ਗੁਰੂ ਦੇ ਵਿੱਚ ਗੋਲੀ ਚੱਲਣੀ ਤੇ ਆਮ ਗੱਲ ਹੋ ਚੁੱਕੀ ਹੋਈ ਆ, ਕਿਉਂਕਿ ਇੱਥੇ ਫਰੋਤੀਆਂ ਦੀ ਕਾਲਸ, ਥ੍ਰੈਟਸ ਕਾਲਸ ਕੋਈ ਨਾ ਕੋਈ ਹਰ ਦਿਨ ਜਿਹੜੀ ਆ ਆਏ ਦਿਨ ਦੁਕਾਨਦਾਰਾਂ ਨੂੰ ਆ ਰਹੀ ਆ। ਪੁਲਿਸ ਵੀ ਨਾਕਾਮ ਹੋ ਰਹੀ ਹੈ। ਪਿੱਛੇ ਜੇ ਕੁਝ ਬੰਦੇ ਇਹਨਾਂ ਨੇ ਫੜੇ ਵੀ ਆ, ਜਿਨ੍ਹਾਂ ਨੇ ਜੰਡਿਆਲਾ ਗੁਰੂ ਦੇ ਵਿੱਚ ਖਲੋ ਕੇ ਜਿਹੜੀਆਂ ਧਮਕੀਆਂ ਦਿੱਤੀਆਂ ਸੀਆਂ, ਪੁਲਿਸ ਨੇ ਅਰੈਸਟ ਵੀ ਕੀਤੇ ਆ, ਪਰ ਇਹ ਸਕੰਜਾ ਹੱਲੇ ਵੀ ਜਿਹੜਾ ਵਾ ਇਹ ਕੱਸਿਆ ਨਹੀਂ ਜਾ ਰਿਹਾ।
ਗੱਲ ਇਹੀ ਆਈ, ਮੈਂ ਤੇ ਇੱਥੇ ਆਪਣਾ ਕੰਮ ਕਰਦਾ ਪਿਆ, ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਾ ਦਾ, ਤੇ ਉੱਥੋਂ ਤਿੰਨ ਜਣੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੀ ਲੱਗੀ ਹੋਈ ਆ ਵਾ, ਤੇ ਹੁਣ ਐਡਮਿਟ ਕਰਵਾਇਆ, ਵੇਖੋ ਕਿੱਥੇ ਕਰਵਾਇਆ। ਬੰਦਾ ਉੱਥੇ ਨਿਰਮਾ ਲਾਉਣ ਆਇਆ ਹੋਏ ਸਾਬਣ।
ਕੀ ਕੀ ਨਾਮ ਸੀ ਉਹਨਾਂ ਦਾ?
ਪਤਾ ਨਹੀਂ ਜੀ ਆਪਾਂ ਨੂੰ।
ਨਹੀਂ, ਜਿਹੜੇ ਜਿਹਦੇ ਗੋਲੀ ਵੱਜੀ ਹੈ।
ਪਤਾ ਨਹੀਂ ਤੁਹਾਨੂੰ ਆਖਿਆ ਜੀ, ਉਹ ਪਹਿਲੀ ਵਾਰੀ ਆਇਆ ਹੋਇਆ ਸੀ ਆਪਣੇ।
ਅੱਛਾ, ਉਹਦਾ ਨਾਮ ਦਾ ਨਹੀਂ। ਓਕੇ।
ਗਿਆਰਾਂ ਵੱਜ ਕੇ ਪੰਜਾਹ ਪਚਵੰਜਾ ਮਿੰਟ ਦੇ।
ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਹੈਗੇ ਜੀ।
ਕਾਹਤੇ ਆਏ?
ਮੋਟਰਸਾਈਕਲ ਤੇ।
ਹਾਂਜੀ ਸਰ, ਕੀ ਗੱਲ ਹੋਈ ਹੈ ਜੀ?
ਇਹ ਅ, ਸਰਲੀ ਕਰਿਆਨਾ ਸਟੋਰ ਆ, ਉਹਦੇ ਸਾਹਮਣੇ ਉਹਨਾਂ ਦਾ ਇੱਕ ਅ, ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ। ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲਡ ਡਰਿੰਕਸ ਦੀ ਕੋਈ ਅ, ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇਹੜੀ ਤੇ, ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ। ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਵੀ ਮਰੋੜੀਆਂ ਹੋਈਆਂ ਵਾ, ਤੇ ਅ, ਉਹ ਦੋਨਾਂ ਨੇ ਦੋ ਫਾਇਰ ਕੀਤੇ ਆ। ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ। ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ। ਅਸੀਂ ਮੌਕੇ ਤੇ ਤੁਰੰਤ ਹੀ ਸਾਡਾ ਪੀਸੀਆਰ ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ। ਜਿਹੜੇ ਅ, ਨੌ ਅ, ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ, ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ, ਇੱਕ ਅਸੀਂ ਕੈਮਰੇ ਦੇਖ ਰਹੇ ਆ ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊ।
ਸਰ।
ਕਾਰਨ ਇਹ ਆ ਵੀ ਇਹਨਾਂ ਨੂੰ ਡੇਢ ਕੁ ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟੋਰਸ਼ਨ ਕਾਲ ਆਈ ਸੀ। ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ, ਇਹ ਵੀ ਸਟੋਰ ਉਹਨਾਂ ਦਾ ਹੀ ਆ। ਇਹ ਮੇ ਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਦਹਿਸ਼ਤ ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ, ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ, ਗਾਰਡ ਕਰਕੇ ਉਧਰ ਨੂੰ ਉਹ ਅ, ਹਿੰਮਤ ਨਹੀਂ ਕਰ ਸਕੇ, ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਹੈ।
ਸਰ, ਇਸ ਤੋਂ ਪਹਿਲਾਂ ਵੀ ਇੱਕ ਕਾਉਂਸਲਰ ਦੀ ਵੀ ਅਹ, ਹੱਤਿਆ ਹੋ ਗਈ ਆ। ਉਸ ਤੋਂ ਪਹਿਲਾਂ ਮਤਲਬ ਜੰਡਿਆਲੇ ਨਹੀਂ ਹੋਈ, ਅੰਮ੍ਰਿਤਸਰ ਹੋਈ ਆ, ਪਰ ਜੰਡਿਆਲੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਬ- ਪਾਇਆ ਜਾ ਰਿਹਾ।
ਵੇਖੋ ਜੀ, ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤੈਨਾਤ ਆ। ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ, ਇਹਦੇ ਅ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਸਾਡੀ ਜਿਹੜੇ ਵੀ ਜਿਹੜੇ ਜਿਹੜੇ ਵੀ ਪਿੱਛੇ ਇਨਸੀਡੈਂਟ ਹੋਏ ਆ, ਸਾਰੇ ਟਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ। ਸਤਿਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ, ਉਹ ਵੀ ਚਾਰੇ ਦੇ ਚਾਰੇ ਬੰਦੇ ਫੜ ਲਏ ਸੀ। ਈਵਨ then ਜਿਨ੍ਹਾਂ ਨੇ ਇੱਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ, ਉਹ ਵੀ ਬੰਦੇ ਜਿਹੜੇ ਅਸੀਂ ਟਰੇਸ ਕਰਕੇ ਇੱਕ ਫੜ ਲਿਆ ਵਾ। ਤੇ ਸਾਡੇ ਵੱਲੋਂ, ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ। ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤੈਨਾਤ ਆ। ਪੀਸੀਆਰ ਵਿਦਨ ਟੂ ਮਿੰਟਸ ਇੱਥੇ ਪਹੁੰਚਿਆ ਵਾ। ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ ਦੋ ਮਿੰਟਾਂ ਦੇ ਵਿੱਚ ਆ ਗਿਆ ਵਾਂ। ਤੇ ਬਾਕੀ ਅ, ਜਿਹੜੀ ਆ ਇਹਦੀ ਤਫਤੀਸ਼ ਜਿਹੜੀ ਆ ਡੂੰਘਾਈ ਨਾਲ ਕੀਤੀ ਜਾਊਗੀ। ਜੋ ਵੀ ਤੱਥ ਸਾਹਮਣੇ ਆਉਣਗੇ, ਜੋ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।
ਦੁਕਾਨ
ਉਹ ਮੇਰੇ ਮੁਲਾਜ਼ਮ ਗਏ ਆ ਨਾਲ, ਹਸਪੀਟਲ ਲੈ ਗਏ। ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ, ਉਹ ਹੁਣ ਉਹ ਡਾਕਟਰ ਹੀ ਦੱਸ ਸਕਦੇ ਆ। ਠੀਕ ਆ ਵੈਸੇ ਉਹ ਅਮ, ਮੇਰੇ ਖਿਆਲ ਖਤਰੇ ਤੋਂ ਬਾਹਰ ਆ।
ਸਰ, ਦੁਕਾਨਦਾਰ ਦਾ ਕਹਿਣਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਸਰ, ਅੱਜ ਜਿਹੜੀ ਇਹ ਸਰਲੀ ਵਾਲੀ ਦੁਕਾਨ ਤੇ ਫਿਰ ਦੁਬਾਰਾ ਗੋਲੀ ਚੱਲੀ ਹੈ, ਕੀ ਕਹਿਣਾ ਚਾਹੋਗੇ ਬਾਰੇ?
ਜੀ ਇਹ ਸਿਰਫ ਅੱਜ ਨਹੀਂ ਚੱਲੀ, ਇਹ ਲਗਾਤਾਰ ਆਏ ਹਫਤੇ ਬਾਅਦ, ਦਸਾਂ ਦਿਨਾਂ ਬਾਅਦ ਜੰਡਿਆਲਾ ਗੁਰੂ ਦੇ ਵਿੱਚ ਕਿਤੇ ਨਾ ਕਿਤੇ ਗੋਲੀ ਜਿਹੜੀ ਆ ਉਹ ਚੱਲ ਰਹੀ ਆ। ਇਸ ਵੇਲੇ ਸਹਿਮ ਦੇ ਮਾਹੌਲ ਦੇ ਵਿੱਚ ਆ ਪੂਰਾ ਜੰਡਿਆਲਾ ਗੁਰੂ ਸ਼ਹਿਰ। ਔਰ ਬੇਨਤੀ ਆ ਵੀ ਗਰੁੱਪ ਦੇ ਵਿੱਚ ਕਾਫੀ ਇਸ ਚੀਜ਼ ਦੇ ਉੱਤੇ ਚਰਚਾ ਚੱਲੀ ਔਰ ਕਿਹਾ ਗਿਆ ਐਸਐਸਪੀ ਦਿਹਾਤੀ ਜੀ ਨੂੰ ਕਿ ਸਹਿਮ ਦੇ ਵਿੱਚ ਲੋਕ ਨੇ, ਲੋਕਾਂ ਨੂੰ ਆਪਣੀ ਪ੍ਰੋਟੈਕਸ਼ਨ ਵਾਸਤੇ ਜਿਹੜੇ ਆ, ਜਿਹੜੇ ਯੋਗ ਨੇ ਲੋਕ, ਜਿਹੜੇ ਅਸਲਾ ਵੈਪਨ ਜਿਹੜਾ ਵਾ ਉਹ ਰੱਖ ਸਕਦੇ ਨੇ, ਉਹਨਾਂ ਦੀਆਂ ਫਾਈਲਾਂ ਬਣਾਈਆਂ ਜਾਣ, ਉਹਨਾਂ ਨੂੰ ਮੁਹੱਈਆ ਕਰਾਏ ਜਾਣ। ਘੱਟੋ ਘੱਟ ਲੋਕ ਜਿਹੜੇ ਆ ਉਹ ਆਪਣੀ ਜਾਨ ਮਾਲ ਦੀ ਰਾਖੀ ਤੇ ਕਰ ਸਕਣ। ਇਹੀ ਫਾਈਲਾਂ ਜਿਹੜੀਆਂ ਪੈਂਡਿੰਗ ਪਈਆਂ ਨੇ ਔਰ ਇਹੀ ਫਾਈਲਾਂ ਉਸੇ ਐਸਐਸਪੀ ਸਾਹਿਬ ਦੇ ਟੇਬਲ ਤੋਂ ਦੋ ਦੋ ਲੱਖ ਰੁਪਏ ਦੇ ਵਿੱਚ ਘੁੰਮ ਕੇ ਜਿਹੜੀਆਂ ਵਾ ਉਹ ਨਿਕਲਦੀਆਂ ਨੇ। ਉਦੋਂ ਜਿਹੜੇ ਲਾਇਸੈਂਸ ਆ ਉਹ ਕਿੱਦਾਂ ਪ੍ਰੋਵਾਈਡ ਕੀਤੇ ਜਾਂਦੇ ਆ? ਸੋ ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਕਿ ਜਿਹੜਾ ਅਸਲਾ ਰੱਖਣ ਦੇ ਯੋਗ ਹੈ ਉਹਦੀ ਜਿਹੜੀ ਅਸਲਾ ਲਾਇਸੈਂਸ ਦੀ ਫਾਈਲ ਹੈ ਉਹਨੂੰ ਬਣਾਇਆ ਜਾਵੇ, ਉਹਨੂੰ ਵੈਪਨ ਜਿਹੜਾ ਵਾ ਉਹ ਦਿੱਤਾ ਜਾਵੇ ਤਾਂ ਕਿ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਜਿਹੜੀ ਆ ਉਹ ਰੱਖਿਆ ਕਰ ਸਕੇ।
ਪਰ ਜਿਹੜੀ ਇਹ ਗੋਲੀ ਚੱਲੀ ਹੈ, ਇਹਨਾਂ ਕੋਲ ਜਿਹੜਾ ਅਸਲਾ ਵਾ ਉਹ ਲਾਇਸੈਂਸੀ ਤੇ ਹੈ ਨਹੀਂ, ਇਹ ਤਾਂ ਨੰਬਰ ਦੋ ਦੇ ਅਸਲੇ ਆ।
ਵੇਖੋ ਜੀ, ਬਿਲਕੁਲ ਮੈਂ ਉਸੇ ਗੱਲ ਤੇ ਆਉਣਾ ਵਾਂ ਕਿ ਜਿਹਦੇ ਕੋਲ ਲਾਇਸੈਂਸੀ ਅਸਲਾ ਉਹ ਤੇ ਆਲਰੇਡੀ ਟਰੈਕ ਆ, ਉਸ ਬੰਦੇ ਨੇ ਤੇ ਆਪਣੇ ਲਾਇਸੈਂਸ ਦੇ ਉੱਤੋਂ ਇਹੋ ਜਿਹੀ ਵਾਰਦਾਤ ਕਰਨੀ ਨਹੀਂ ਆ। ਇਹ ਜਿੰਨੇ ਵੀ ਕਾਰਨਾਮੇ ਹੋ ਰਹੇ ਨੇ, ਕਾਰੇ ਹੋ ਰਹੇ ਆ, ਦੋ ਨੰਬਰ ਦੇ ਲਾਇਸੈਂਸ ਔਰ ਅਸਲਾ ਵੀ ਉਹ ਜਿਹੜਾ ਛੇ ਛੇ ਲੱਖ ਦਾ ਗਲੌਕ ਦੇ ਪਿਸਟਲ ਜਿਹੜੇ ਉਹ ਵਰਤੇ ਜਾ ਰਹੇ ਆ। ਔਰ ਕਿੱਥੇ ਆ ਸਾਡਾ ਪ੍ਰਸ਼ਾਸਨ, ਕਿੱਥੇ ਆ ਸਾਡੀ ਸਰਕਾਰ? ਬਿਲਕੁਲ ਚੁੱਪ ਧਾਰੀ ਬੈਠੀ ਆ। ਠੀਕ ਆ, ਮੰਨਿਆ ਤੁਹਾਡੇ ਪ੍ਰਾਹੁਣੇ ਆਏ ਨੇ ਇੱਕ ਸੌ ਪੱਚੀ ਦਿੱਲੀ ਤੋਂ, ਉਹ ਵੀ ਲੋਕਾਂ ਦੇ ਨਕਾਰੇ ਹੋਏ, ਉਹਨਾਂ ਦੀ ਖਾਤਰਦਾਰੀ ਦੇ ਵਿੱਚੋਂ ਬਾਹਰ ਨਿਕਲੋ। ਉਹ ਵੀ ਇੱਕ ਵੱਡਾ ਸਵਾਲ ਆ ਕਿ ਉਹਨਾਂ ਦਾ ਜਿਹੜਾ ਕਰੋੜਾਂ ਰੁਪਈਆਂ ਦਾ ਖਰਚਾ ਵਾ, ਉਹ ਕੇਸ ਖਜ਼ਾਨੇ ਦੇ ਵਿੱਚੋਂ ਹੋ ਰਿਹਾ।
ਦੱਸਿਆ
ਪਿਛਲੇ ਸਮੇਂ 'ਚ ਇੱਕ ਕਾਉਂਸਲਰ ਦੀ ਵੀ।
ਜੀ ਬਿਲਕੁਲ, ਉਹ ਕਾਉਂਸਲਰ ਸੀਗਾ ਸਾਡੇ ਸ਼ਹਿਰ ਦਾ ਔਰ ਬਹੁਤ ਲੋਕਾਂ ਨੇ ਹਮਦਰਦੀ ਜਤਾਈ ਆ। ਬੜਾ ਪੜ੍ਹਿਆ ਲਿਖਿਆ ਸੂਝਵਾਨ ਤੇ ਲੋਕਾਂ ਦੇ ਵਿੱਚ ਵਿਚਰਨ ਵਾਲਾ ਸਾਡਾ ਉਹ ਵੀਰ ਜਿਹੜਾ ਵਾ, ਉਹ ਵੀ ਇਸੇ ਕਾਰਨਾਮਿਆਂ ਦਾ ਜਿਹੜਾ ਵਾ ਉਹ ਸ਼ਿਕਾਰ ਹੋ ਗਿਆ ਵਾ।
ਜਿਸ ਦੁਕਾਨਦਾਰ ਤੇ ਗੋਲੀਆਂ ਚੱਲੀਆਂ, ਉਹ ਕਹਿ ਰਿਹਾ ਕਿ ਮੈਂ ਮੈਨੂੰ ਥਰਡ ਦੀਆਂ ਕਾਲਾਂ ਆ ਰਹੀਆਂ ਸੀ।